ਔਰ ਇਸ ਦੇ ਨਾਲ ਵੱਡੇ ਪੱਧਰ ਤੇ ਲੱਖਾਂ ਜਿਹੜੇ ਮੁਲਾਜ਼ਮ ਨੇ ਸਰਕਾਰੀ, ਉਹਨਾਂ ਦੀ ਤਨਖਾਹ ਪ੍ਰਭਾਵਿਤ ਹੋ ਰਹੀ ਸੀ, ਕੰਮਕਾਰ ਪ੍ਰਭਾਵਿਤ ਹੋ ਰਿਹਾ ਸੀ। ਅੱਠ ਨਵੰਬਰ ਤੋਂ ਹੜਤਾਲ ਤੇ ਸਨ ਕਰਮਚਾਰੀ। ਤਾਂ ਫਿਲਹਾਲ ਦੱਸ ਦਈਏ ਕਿ CM ਦੇ ਨਾਲ ਮੀਟਿੰਗ ਸ਼ੁਰੂ ਹੋ ਗਈ ਹੈ ਔਰ ਤਸਵੀਰਾਂ ਨੇ ਜਦੋਂ CM ਦਾ ਕਾਫਲਾ ਪਹੁੰਚਿਆ ਹੈ ਔਰ ਮੁਲਾਕਾਤ ਦੇ ਲਈ ਜਦੋਂ CM ਪਹੁੰਚੇ ਨੇ, ਉਸ ਵੇਲੇ ਦੀਆਂ ਇਹ ਤਸਵੀਰਾਂ ਨੇ। ਦੱਸ ਦਈਏ ਕਿ ਥੋੜੀ ਦੇਰ ਪਹਿਲਾਂ CM ਪਹੁੰਚੇ ਔਰ ਹਾਲ ਹੀ ਦੇ ਵਿੱਚ ਮੀਟਿੰਗ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਵੇਖਣਾ ਹੋਏਗਾ ਕਿ ਕੁਝ ਮੀਟਿੰਗ ਦਾ ਸਿੱਟਾ ਨਿਕਲਦਾ ਹੈ। ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਨੂੰ ਲੈ ਕੇ ਕੈਬਨਿਟ ਮੀਟਿੰਗ ਦੇ ਵਿੱਚ ਵੀ ਬਹੁਤ ਵਾਰ ਚਰਚਾ ਹੋ ਚੁੱਕੀ ਹੈ ਔਰ ਇਸ ਨੂੰ ਲੈ ਕੇ ਵੀ ਸਰਕਾਰ ਦੇ ਵੱਲੋਂ ਜਾਣਕਾਰੀ ਦਿੱਤੀ ਜਾ ਚੁੱਕੀ ਹੈ ਕਿ ਜਲਦੀ ਇਸ ਜਲਦੀ ਇਸ ਨੂੰ ਲਾਗੂ ਕੀਤਾ ਜਾਏਗਾ। ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਮੀਟਿੰਗ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ?
ਦੇਖੋ, ਮੀਟਿੰਗ ਇਸ ਵੇਲੇ ਮੁੱਖ ਮੰਤਰੀ Bhagwant Mann ਲੈ ਰਹੇ ਨੇ ਔਰ ਕਾਫੀ ਅਹਿਮ ਇਸ ਕਰਕੇ ਵੀ ਇਹ ਮੀਟਿੰਗ ਹੋ ਜਾਂਦੀ ਹੈ ਕਿਉਂਕਿ ਸਾਰੇ ਹੀ ਪੰਜਾਬ ਦੇ ਜ਼ਿਲ੍ਹਿਆਂ ਦੇ ਜਿਹੜੇ ਡਿਪਟੀ ਕਮਿਸ਼ਨਰ ਦਫ਼ਤਰ ਨੇ, ਉਹਨਾਂ ਦੇ EMPLOYEE ਦੀ ਨਜ਼ਰ ਇਸ ਮੀਟਿੰਗ ਦੇ ਉੱਤੇ ਟਿਕੀ ਹੋਈ ਹੈ। ਬਠਿੰਡਾ ਤੋਂ ਅਸੀਂ ਸਵੇਰੇ ਤਸਵੀਰਾਂ ਦਿਖਾਈਆਂ ਸੀ ਕਿ ਉਹਨਾਂ ਨੇ ਕਿਹਾ ਕਿ ਫਿਲਹਾਲ ਦੀ ਘੜੀ ਅਸੀਂ ਹੜਤਾਲ ਖਤਮ ਕਰ ਦਿੰਦੇ ਹਾਂ, ਮੁਲਤਵੀ ਕਰ ਦਿੰਦੇ ਹਾਂ, ਲੇਕਿਨ ਇਸ ਮੀਟਿੰਗ ਦੇ ਸਿੱਟੇ ਕੀ ਨਿਕਲਣਗੇ ਉਸ ਤੋਂ ਬਾਅਦ ਅੱਗੇ ਫੈਸਲਾ ਲਵਾਂਗੇ ਕਿ ਸਟ੍ਰਾਈਕ ਕਰਨੀ ਹੈ ਜਾਂ ਨਹੀਂ ਕਰਨੀ, ਕਿਉਂਕਿ ਲਗਾਤਾਰ ਇਹਨਾਂ EMPLOYEES ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ Old Pension Scheme ਜਿਸ ਦਾ ਵਾਅਦਾ ਕੀਤਾ ਸੀ ਸਰਕਾਰ ਦੇ ਵੱਲੋਂ, ਉਸ ਨੂੰ ਲਾਗੂ ਕੀਤਾ ਜਾਵੇ। ਔਰ ਇਸ ਬਾਬਤ ਕਿਉਂਕਿ ਪੰਜਾਬ ਸਰਕਾਰ ਇਹ ਤਰਕ ਦੇ ਰਹੀ ਹੈ ਕਿ ਕੇਂਦਰ ਦੇ ਵੱਲੋਂ ਜਿਹੜਾ ਵਾ ਇਸ ਦੇ ਉੱਤੇ ਰੋਕ ਲਗਾਈ ਹੋਈ ਹੈ, ਤਾਂ ਅਜਿਹੇ 'ਚ ਵਿਚਲਾ ਰਾਹ ਕਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਕਰਦੇ ਨੇ ਕਾਫੀ ਅਹਿਮ ਰਹਿਣ ਵਾਲਾ ਵਾ।
ਹੂੰ
ਇਸ ਤੋਂ ਇਲਾਵਾ ਡੀਏ ਦੇ ਇਜ਼ਾਫੇ ਦੀ ਮੰਗ ਵੀ ਇਹਨਾਂ EMPLOYEE ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਡੀਏ ਦੀ ਇਜ਼ਾਫਾ ਜਿਹੜਾ ਵਾ ਉਹ ਕੀਤਾ ਜਾਵੇ।
ਜੀ
ਤਾਂ ਅਜਿਹੇ 'ਚ ਹੁਣ ਪਹਿਲਾਂ ਕਿਉਂਕਿ ਸਬ ਕਮੇਟੀ ਦੇ ਨਾਲ ਇਹਨਾਂ ਦੀਆਂ ਮੀਟਿੰਗਾਂ ਕਈ ਸਾਰੀਆਂ ਹੋਈਆਂ ਸੀ ਲੇਕਿਨ ਸਿਰੇ ਨਹੀਂ ਚੜੀਆਂ, ਤਾਂ ਹੁਣ ਮੁੱਖ ਮੰਤਰੀ Bhagwant Mann ਦੇ ਨਾਲ ਅੱਜ ਮੀਟਿੰਗ ਹੈ ਔਰ ਇਸ ਮੀਟਿੰਗ ਤੋਂ ਬਾਅਦ ਤੈਅ ਹੋਏਗਾ ਕਿ ਅੱਗੇ ਸਟ੍ਰਾਈਕ ਕਰਨੀ ਹੈ ਜਾਂ ਨਹੀਂ ਕਰਨੀ ਔਰ ਕਿਸ ਤਰੀਕੇ ਦੇ ਨਾਲ ਇਸ ਮੀਟਿੰਗ ਦੇ ਵਿੱਚ ਗੱਲਬਾਤ ਕਰਕੇ ਵਿਚਲਾ ਰਾਹ ਨਿਕਲਦਾ ਹੈ ਜਾਂ ਨਹੀਂ ਨਿਕਲਦਾ, ਇਸ ਦੇ ਉੱਤੇ ਨਜ਼ਰਾਂ ਜਿਹੜੀਆਂ ਨੇ ਉਹ ਟਿਕੀਆਂ ਹੋਈਆਂ ਨੇ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ Ministrial Staff Union ਦੇ ਨਾਲ CM ਦੀ ਮੀਟਿੰਗ ਸ਼ੁਰੂ ਹੋ ਚੁੱਕੀ ਹੈ ਔਰ ਵਿਚਲਾ ਰਾਹ ਜਿਹੜਾ ਹੈ ਉਹ ਤਲਾਸ਼ਿਆ ਜਾ ਰਿਹਾ ਹੈ। ਜਿਵੇਂ ਪੰਕਜ ਮੇਰੇ ਸਹਿਯੋਗੀ ਜਾਣਕਾਰੀ ਵੀ ਦੇ ਰਹੇ ਸਨ ਕਿ ਸਰਕਾਰ ਦਾ ਇਹ ਕਹਿਣਾ ਹੈ ਕਿ ਕੇਂਦਰ ਸਰਕਾਰ ਦੇ ਵਾਲੇ ਪਾਸਿਓਂ ਦਿੱਕਤ ਆ ਰਹੀ ਹੈ ਇਸ ਪੈਨਸ਼ਨ ਸਕੀਮ ਨੂੰ ਲਾਗੂ ਕਰਨ ਦੇ ਵਿੱਚ, ਤਾਂ ਵੇਖਣਾ ਹੋਏਗਾ ਮੀਟਿੰਗ ਦਾ ਕੀ ਕੁਝ ਸਿੱਟਾ ਨਿਕਲਦਾ ਹੈ। ਅੱਗੇ ਵਧਾਂਗੇ, ਚੰਡੀਗੜ੍ਹ ਤੋਂ ਵੱਡੀ ਖਬਰ ਹੈ। ਚੰਡੀਗੜ੍ਹ ਪੁਲਿਸ ਨੇ ਫੂਡ ਡਿਲੀਵਰੀ ਕਰਨ ਵਾਲੇ ਨੌਜਵਾਨ ਨੂੰ ਕਾਬੂ ਕੀਤਾ ਹੈ। ਨੌਜਵਾਨ ਦੇ ਕੋਲੋਂ ਹੈਰੋਇਨ ਰਿਕਵਰ ਹੋਈ ਹੈ, ਨਸ਼ਾ ਰਿਕਵਰ ਹੋਇਆ ਹੈ। ਚੰਡੀਗੜ੍ਹ ਦੇ ਜ਼ਿਲ੍ਹਾ ਕ੍ਰਾਈਮ ਸੈੱਲ ਨੇ ਦੱਸੀ ਕਿ ਗ੍ਰਿਫਤਾਰੀ ਕੀਤੀ ਹੈ। ਕਈ ਦਿਨਾਂ ਤੋਂ ਚੰਡੀਗੜ੍ਹ ਦੇ ਵਿੱਚ ਨਸ਼ੇ ਦੀ ਸਪਲਾਈ ਕਰ ਰਿਹਾ ਸੀ, ਖਾਣੇ ਦੇ ਨਾਲ ਨਾਲ ਨਸ਼ੇ ਦੀ ਸਪਲਾਈ ਕਰਦਾ ਸੀ, ਹੈਰੋਇਨ ਦੀ ਸਪਲਾਈ ਕਰਦਾ ਸੀ ਔਰ ਸੈਕਟਰ ਪੰਤਾਲੀ ਦੇ ਨੇੜੇ ਪੁਲਿਸ ਨੇ ਇਹ ਨਾਕਾ ਲਾਇਆ ਹੋਇਆ ਸੀ। ਤਾਂ ਮੁਲਜ਼ਮ ਨੇ ਬਾਈਕ ਭਜਾਉਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਕਾਬੂ ਕਰਕੇ ਤਲਾਸ਼ੀ ਲਈ, ਤਾਂ ਫਿਰ ਤਲਾਸ਼ੀ ਦੇ ਦੌਰਾਨ ਇਹ ਮੁਲਜ਼ਮ ਤੋਂ ਹੈਰੋਇਨ ਬਰਾਮਦ ਹੋਈ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਇਹ ਕਾਬੂ ਕੀਤਾ ਗਿਆ ਨੌਜਵਾਨ ਨੂੰ ਔਰ ਚੰਡੀਗੜ੍ਹ ਤੋਂ ਇਹ ਇਹ ਖਬਰ ਹੈ। ਦੱਸ ਦਈਏ ਕਿ ਫੂਡ ਡਿਲੀਵਰੀ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਕੰਮਕਾਰ ਕਰਦੇ ਨੇ ਫੂਡ ਡਿਲੀਵਰੀ ਦਾ। ਵੱਖੋ-ਵੱਖ ਜਿਹੜੇ ਹੋਟਲ ਨੇ ਔਰ ਐਪਸ ਨੇ, ਅੱਜਕੱਲ ਬਹੁਤ ਆਸਾਨੀ ਦੇ ਨਾਲ ਘਰ ਬੈਠੇ ਹੀ ਖਾਣਾ ਮੰਗਵਾਇਆ ਜਾ ਸਕਦਾ ਹੈ, ਪਰ ਉਸ ਸਾਰੇ ਕੰਮ ਦੀ ਆੜ ਦੇ ਵਿੱਚ ਇਹ ਸਾਰਾ ਨਸ਼ਾ ਸਪਲਾਈ ਹੋ ਰਿਹਾ ਸੀ। ਤਾਂ ਬਹੁਤ ਹੈਰਾਨੀਜਨਕ ਮਾਮਲਾ ਵੀ ਹੈ, ਕਿਉਂਕਿ ਅਮੂਮਨ ਤੌਰ ਤੇ ਬਹੁਤ ਸਾਰੇ ਜਿਹੜੇ ਬੇਰੋਜ਼ਗਾਰ ਨੌਜਵਾਨ ਨੇ ਉਹ ਕੰਮ ਕਰਦੇ ਨੇ ਫੂਡ ਡਿਲੀਵਰੀ ਦਾ ਤੇ ਹੋਰ ਬਾਕੀ ਸਾਰੇ, ਪਰ ਜਦੋਂ ਇਸ ਕਿਸਮ ਦੀ ਇਹ ਘਟਨਾ ਜਿਹੜੀ ਹੈ ਉਹ ਸਾਹਮਣੇ ਆਈ ਹੈ ਜਾਂ ਕਹਿ ਲਈਏ ਕਿ ਇਹ ਜਿਹਾ ਕ੍ਰਾਈਮ ਸਾਹਮਣੇ ਆਇਆ।
ਡਿਲੀਵਰੀ ਬॉय ਨੂੰ ਕਾਬੂ ਕੀਤਾ ਹੈ। ਨਸ਼ਾ ਤਸਕਰੀ ਕਰ ਰਿਹਾ ਸੀਗਾ, ਕਾਫੀ ਦਿਨਾਂ ਤੋਂ ਇਹ ਨਸ਼ਾ ਤਸਕਰੀ ਕਰਦਾ ਸੀ। ਚੰਡੀਗੜ੍ਹ ਦੇ ਨਾਲ ਨਾਲ ਟਰਾਈ ਸਿਟੀ ਦੇ ਵਿੱਚ ਇਹ ਪੂਰਾ ਨਸ਼ਾ ਸਪਲਾਈ ਕਰ ਰਿਹਾ ਸੀਗਾ। ਹੁਣ ਤੱਕ ਦੀ ਜਾਣਕਾਰੀ ਜਿਹੜੀ ਸੀਨੀਅਰ ਅਫਸਰਾਂ ਨੇ ਦਿੱਤੀ ਹੈ ਕਿ ਕਾਫੀ ਦਿਨਾਂ ਤੋਂ ਇਹ ਜਿਹੜੀ ਡਿਲੀਵਰੀ ਦੇ ਨਾਲ ਨਾਲ K F C ਦਾ ਡਿਲੀਵਰੀ ਬॉय ਦੱਸਿਆ ਜਾ ਰਿਹਾ ਹੈ, ਜੋ ਕਿ ਸੈਕਟਰ ਪੰਦਰਾਂ ਦਾ ਜਿਹੜਾ K F C ਦਾ ਹੈ, ਉੱਥੋਂ ਇਹ ਜੌਬ ਕਰਦਾ ਸੀ ਤੇ ਸੈਕਟਰ ਪੰਤਾਲੀ ਬੜੈਲ ਤੋਂ ਇਸ ਨੂੰ ਕਾਬੂ ਕੀਤਾ। ਇੱਕ ਪੈਟਰੋਲਿੰਗ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਚੱਲ ਰਹੀ ਸੀ, ਜਿਸ ਤੋਂ ਬਾਅਦ ਸ਼ੱਕ ਦੇ ਬਿਹਾਫ ਤੇ ਜਦ ਇਹਨੂੰ ਪੁੱਛਿਆ, ਰੋਕਿਆ, ਇਹਨੂੰ ਪੁੱਛਗਿੱਛ ਕੀਤੀ ਤਾਂ ਇਹਦੇ ਕੋਲੋਂ ਹੈਰੋਇਨ ਰਿਕਵਰ ਕੀਤੀ ਗਈ ਹੈ। ਹੁਣ ਤੱਕ ਦੀ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਇਸ ਨੇ ਕੀਤਾ ਹੈ, ਜੋ ਕਿ ਹੁਣ ਹੋਰ ਵੀ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ ਹੈ ਕਿ ਕਿੰਨੇ ਦਿਨਾਂ ਤੋਂ ਇਹ ਡਿਲੀਵਰੀ ਬॉय ਬਣ ਕੇ ਇਹ ਪੂਰਾ ਚੰਡੀਗੜ੍ਹ ਦੇ ਨਾਲ ਨਾਲ ਟਰਾਈ ਸਿਟੀ ਦੇ ਵਿੱਚ ਇਹ ਪੂਰੀ ਸਪਲਾਈ ਕਰ ਰਿਹਾ ਸੀਗਾ। ਹਾਲਾਂਕਿ ਹੋਰ ਵੀ ਖੁਲਾਸੇ ਇਹਦੀ ਪੁੱਛਗਿੱਛ 'ਚ ਸਾਹਮਣੇ ਆ ਰਹੇ ਕਿ ਆਖਿਰ ਕਿਸ ਤਰ੍ਹਾਂ ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਇਹ ਡਿਲੀਵਰੀ ਦੇ ਨਾਂ ਤੇ ਸਪਲਾਈ ਕਰ ਰਿਹਾ ਸੀਗਾ, ਕਿਸ ਨੂੰ ਸਪਲਾਈ ਕਰਦਾ ਸੀਗਾ, ਕੌਣ-ਕੌਣ ਇਹਦੇ ਹੋਰ ਜਿਹੜੇ ਨਾਲ ਦੇ ਨੇ, ਕੌਣ ਕਿੱਥੋਂ ਲੈ ਕੇ ਆਂਦਾ ਹੈ, ਕਿਸ ਨੂੰ ਦਿੰਦਾ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਹੁਣ ਕਿਉਂਕਿ ਨਸ਼ੇ ਨੂੰ ਲੈ ਕੇ, ਕਿਉਂਕਿ ਚੰਡੀਗੜ੍ਹ ਦੇ ਨਾਲ ਨਾਲ ਟਰਾਈ ਸਿਟੀ ਦੇ ਵਿੱਚ ਇਹ ਆਖਿਰ ਕਿਸ ਨੂੰ ਨਸ਼ਾ ਵੇਚਦਾ ਸੀ, ਕਿਸ ਨੂੰ ਦਿੰਦਾ ਸੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਚੰਡੀਗੜ੍ਹ ਦੇ ਸੈਕਟਰ ਪੰਤਾਲੀ ਬੜੈਲ ਤੋਂ ਇਸ ਨੂੰ ਕਾਬੂ ਕੀਤਾ ਗਿਆ ਹੈ ਔਰ ਇਹ ਕਾਫੀ ਦਿਨਾਂ ਤੋਂ, ਹੁਣ ਤੱਕ ਦੀ ਜਾਣਕਾਰੀ ਦਿੱਤੀ ਗਈ ਹੈ ਕਿ ਕਾਫੀ ਦਿਨਾਂ ਤੋਂ ਇਹ ਡਿਲੀਵਰੀ ਦੇ ਨਾਂ ਤੇ, ਹਾਲਾਂਕਿ ਡਿਲੀਵਰੀ ਬॉय ਸੀ, ਡਿਲੀਵਰੀ ਦਿੰਦਾ ਸੀਗਾ ਚੰਡੀਗੜ੍ਹ ਟਰਾਈ ਸਿਟੀ ਦੇ ਵਿੱਚ, ਲੇਕਿਨ ਉਸ ਦੇ ਨਾਲ ਨਾਲ ਇਹ ਹੀਰੋਇਨ ਵੀ ਜਿਹੜਾ ਹੈਗਾ ਉਹ ਸਪਲਾਈ ਕਰਦਾ ਸੀਗਾ। ਇਹਦਾ ਕਿੰਗਪਿਨ ਕੌਣ ਹੈ, ਮਾਸਟਰਮਾਈਂਡ ਕੌਣ ਹੈ, ਕਿੱਥੋਂ ਲੈ ਕੇ ਆਂਦਾ ਸੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਲਗਾਤਾਰ ਪੁਲਿਸ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ। ਚਾਲੀ ਸਾਲ ਦਾ ਇਹ ਜਿਹੜਾ ਨੌਜਵਾਨ ਹੈ, ਕਈ ਚੀਜ਼ਾਂ ਦਾ ਖੁਲਾਸਾ ਹੁਣ ਕਰਦਾ ਨਜ਼ਰ ਆ ਰਿਹਾ ਹੈ ਕਿ ਕਿਸ ਤਰ੍ਹਾਂ ਇਹ ਕਿੰਨੇ ਦਿਨਾਂ ਤੋਂ ਇਹ ਪੂਰੀ ਜਿਹੜੀ ਚੇਨ ਚੱਲ ਰਹੀ ਹੈ, ਕੌਣ-ਕੌਣ ਇਹਦੇ ਨਾਲ ਹੈ, ਕਿੱਥੋਂ ਲੈ ਕੇ ਆਂਦਾ ਸੀਗਾ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ, ਕਿਉਂਕਿ ਨਸ਼ੇ ਨੂੰ ਲੈ ਕੇ, ਨਸ਼ੇ ਦੇ ਖਾਤਮੇ ਨੂੰ ਲੈ ਕੇ ਲਗਾਤਾਰ ਪੁਲਿਸ ਕੰਮ ਕਰ ਰਹੀ ਹੈ ਔਰ ਇਹ ਬੜਾ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਇਹ ਡਿਲੀਵਰੀ ਬॉय ਬਣ ਕੇ ਅੱਗੇ ਸਪਲਾਈ ਕਰਦਾ ਸੀਗਾ। ਹੁਣ ਸਾਰਾ ਜਾਂਚ ਦਾ ਵਿਸ਼ਾ ਹੈ। ਇੱਕ ਦਿਨ ਦਾ ਇਹਦਾ ਰਿਮਾਂਡ ਲਿਆ ਗਿਆ ਸੀਗਾ, ਦੁਬਾਰਾ ਪੇਸ਼ ਕਰਨਾ ਹੈ। ਹੋਰ ਵੀ ਚੀਜ਼ਾਂ ਦਾ ਖੁਲਾਸਾ ਲਗਾਤਾਰ ਜਲਦ ਪੁਲਿਸ ਕਰਨ ਵਾਲੀ ਹੈ।